ਹੈਲੋ ਸਟੂਡੈਂਟ, ਅੱਜ ਆਪਾਂ ਬਸ਼ੀਰਾ ਕਹਾਣੀ ਬਾਰੇ ਪੜ੍ਹਾਂਗੇ ਜੋ ਕਿ ਨਵਤੇਜ ਸਿੰਘ ਪ੍ਰੀਤਲੜੀ ਦੁਆਰਾ ਲਿਖੀ ਗਈ ਹੈ ਤੇ ਇਹ ਕਹਾਣੀ ਜਮਾਤ ਨੌਵੀਂ ਦੀ ਪੁਸਤਕ ਵੰਨਗੀ ਵਿੱਚ ਦਰਜ ਹੈ। ਆਓ ਆਪਾਂ ਹੁਣ ਇਸ ਕਹਾਣੀ ਦੇ ਪਾਤਰਾਂ ਬਾਰੇ ਗੱਲ ਕਰੀਏ। ਇਸ ਕਹਾਣੀ ਦਾ ਪਹਿਲਾ ਪਾਤਰ ਹੈ ਬਸ਼ੀਰਾ ਤੇ ਦੂਸਰਾ ਪਾਤਰ ਹੈ ਤੇਜ, ਜੋ ਕਿ ਕਹਾਣੀਕਾਰ ਆਪ ਹੈ। ਆਓ ਹੁਣ ਆਪਾਂ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਬਸ਼ੀਰਾ ਤੇ ਮੈਂ ਬੜੇ ਚੰਗੇ ਬੇਲੀ ਸਾਂ। ਲੁਕਣ ਮੀਟੀ ਜਾਂ ਕਿਸੇ ਹੋਰ ਖੇਡ ਵਿੱਚ ਜਦੋਂ ਹਾਣੀ ਬਣਨਾ ਹੁੰਦਾ ਤਾਂ ਅਸੀਂ ਦੋਵੇਂ ਕੋਸ਼ਿਸ਼ ਕਰਦੇ ਕਿ ਅਸੀਂ ਹਾਣੀ ਬਣੀਏ। ਜਮਾਤ ਵਿੱਚ ਜੇ ਕੁਝ ਉਸਨੂੰ ਸਮਝਣਾ ਪੈਂਦਾ ਤਾਂ ਮੈਂ ਸਮਝਾ ਦਿੰਦਾ। ਇਮਤਿਹਾਨ ਲਈ ਵੀ ਅਸੀਂ ਇਕੱਠੇ ਹੀ ਤਿਆਰੀ ਕਰਦੇ। ਕਈ ਮੁੰਡੇ ਸਾਡੀ ਯਾਰੀ ਤੋਂ ਸੜਦੇ ਹੁੰਦੇ ਸਨ। ਮੈਂ ਜਮਾਤ ਵਿੱਚ ਪੜ੍ਹਾਈ ਵਿੱਚ ਸਭ ਤੋਂ ਚੰਗਾ ਸਾਂ ਤੇ ਬਸ਼ੀਰਾ ਖੇਡਾਂ, ਦੌੜਾਂ ਤੇ ਗਾਉਣ ਵਿੱਚ ਬੜਾ ਚੰਗਾ ਸੀ। ਸਕੂਲ ਵਿੱਚ ਸਵੇਰੇ ਪੜ੍ਹਾਈ ਤੋਂ ਪਹਿਲਾਂ ਜਿਹੜੀ ਪ੍ਰਾਰਥਨਾ ਹੁੰਦੀ ਸੀ, ਉਸ ਦੀ ਅਗਵਾਈ ਬਸ਼ੀਰਾ ਹੀ ਕਰਦਾ ਹੁੰਦਾ ਸੀ। ਜਦੋਂ ਦਾ ਮੈਂ ਇਸ ਸਕੂਲ ਵਿੱਚ ਆਇਆ ਸਾਂ, ਮੇਰਾ ਇਹ ਡਰ ਦੂਰ ਹੋ ਗਿਆ ਸੀ ਕਿ ਮੈਂ ਖੇਡਾਂ ਵਿੱਚ ਚੰਗਾ ਹੋ ਗਿਆ ਤੇ ਬਸ਼ੀਰਾ ਪੜ੍ਹਾਈ ਵਿੱਚ। ਅਜਿਹਾ ਜਾਦੂ ਸੀ ਸਾਡੀ ਯਾਰੀ ਦਾ। ਬਸ਼ੀਰੇ ਦੀ ਫੁੱਟਬਾਲ ਵਿੱਚ ਕਿੱਕ ਬੜੀ ਮਸ਼ਹੂਰ ਹੁੰਦੀ ਸੀ। ਉਹ ਫੁੱਟਬਾਲ ਨੂੰ ਇੰਝ ਘੁਮਾਉਂਦਾ ਕਿ ਤੱਕਣ ਵਾਲੇ ਹੈਰਾਨ ਰਹਿ ਜਾਂਦੇ ਤੇ ਉੱਚੀ-ਉੱਚੀ ਉਹਦਾ ਨਾਂ ਲੈ ਕੇ ਉਹਦੀਆਂ ਤਾਰੀਫ਼ਾਂ ਕਰਦੇ। ਫਿਰ ਕਹਾਣੀਕਾਰ ਦੱਸਦਾ ਹੈ ਕਿ ਮੇਰੇ ਘਰ ਦੇ ਮੇਰਾ ਜਨਮਦਿਨ ਮਨਾਉਂਦੇ ਹੁੰਦੇ ਸਨ। ਇਸ ਦਿਨ ਸਾਡੇ ਕਈ ਰਿਸ਼ਤੇਦਾਰ ਮੁੰਡੇ ਕੁੜੀਆਂ ਨੂੰ ਮਾਤਾ ਜੀ ਸ਼ਹਿਰੋਂ ਬੁਲਾਉਂਦੇ ਹੁੰਦੇ ਸਨ। ਬੜੇ ਸੋਹਣੇ ਕੱਪੜੇ ਪਾ ਕੇ ਮੁੰਡੇ ਕੁੜੀਆਂ ਤੇ ਮਹਿੰਗੇ ਗਿਫਟ ਲੈ ਕੇ ਆਉਂਦੇ, ਪਰ ਬਸ਼ੀਰਾ ਸ਼ਰਮ ਨਾਲ ਦੂਹਰਾ ਹੋਇਆ ਇੱਕ ਨੁੱਕਰੇ ਬੈਠਾ ਰਹਿੰਦਾ। ਉਹਨੇ ਗਾਉਣਾ ਤਾਂ ਕੀ ਹੁੰਦਾ, ਉਹਦੇ ਮੂੰਹੋਂ ਇੱਕ ਗੱਲ ਵੀ ਨਹੀਂ ਸੀ ਨਿਕਲਦੀ। ਅੱਗੋਂ ਕਹਾਣੀਕਾਰ ਕਹਿੰਦਾ ਹੈ ਕਿ ਸਭ ਮੁੰਡੇ ਕੁੜੀਆਂ ਵਿੱਚੋਂ ਮੈਨੂੰ ਇੱਕ ਕੁੜੀ ਕਾਂਤੀ ਚੰਗੀ ਲੱਗਦੀ, ਕਿਉਂਕਿ ਉਹ ਬਸ਼ੀਰੇ ਨਾਲ ਗੱਲ ਕਰਦੀ ਤੇ ਉਹਦੇ ਮੂੰਹ ਮੱਥੇ 'ਤੇ ਕੋਈ ਅਮੀਰੀ ਦਾ ਵੱਟ ਨਹੀਂ ਸੀ ਹੁੰਦਾ। ਉਹਦੇ ਦਿਲ ਵਿੱਚ ਅੰਗਰੇਜ਼ੀ ਨਹੀਂ ਸੀ ਵਸੀ ਹੁੰਦੀ। ਉਹਨੇ ਮੇਰੇ ਲਈ ਲਿਆਂਦੇ ਤੋਹਫ਼ਿਆਂ ਵਿੱਚੋਂ ਇੱਕ ਜਰਸੀ ਬਸ਼ੀਰੇ ਨੂੰ ਵੀ ਦਿੱਤੀ ਸੀ। ਮੇਰਾ ਕਮਰਾ, ਮੇਰੀ ਅਲਮਾਰੀ ਸਭ ਕੁਝ ਜਨਮਦਿਨ ਦੇ ਤੋਹਫ਼ਿਆਂ ਨਾਲ ਭਰ ਜਾਂਦੇ, ਪਰ ਮੈਨੂੰ ਇਹ ਸਭ ਲੈਣ ਤੋਂ ਵੱਧ ਆਨੰਦ ਆਪਣੇ ਜਨਮਦਿਨ 'ਤੇ ਬਸ਼ੀਰੇ ਨੂੰ ਕੁਝ ਯਾਰੀ ਦੀ ਨਿਸ਼ਾਨੀ ਵਜੋਂ ਦੇਣ ਵਿੱਚ ਆਉਂਦਾ। ਮੈਂ ਇੱਕ ਵਾਰ ਉਹਨੂੰ ਬੜਾ ਵਧੀਆ ਫੁੱਟਬਾਲ ਦਿੱਤਾ। ਉਹ ਫੁੱਟਬਾਲ ਲੈ ਕੇ ਬੜਾ ਖੁਸ਼ ਹੋਇਆ ਤੇ ਇਹ ਪਹਿਲਾ ਫੁੱਟਬਾਲ ਸੀ ਜੋ ਉਹਦਾ ਆਪਣਾ ਸੀ।
ਫਿਰ ਤੇਜ ਕਹਿੰਦਾ ਹੈ, ਬਸ਼ੀਰਿਆ, ਅਸੀਂ ਕਾਲਜ ਵਿੱਚ ਵੀ ਇਕੱਠੇ ਪੜ੍ਹਾਂਗੇ ਤੇ ਤੂੰ ਫੁੱਟਬਾਲ ਦੀ ਯੂਨੀਵਰਸਿਟੀ ਦੀ ਟੀਮ ਵਿੱਚ ਚੁਣਿਆ ਜਾਏਂਗਾ। ਅੱਗੋਂ ਬਸ਼ੀਰਾ ਜਵਾਬ ਦਿੰਦਾ ਕਹਿੰਦਾ ਹੈ ਕਿ ਤੇਜ, ਤੂੰ ਬੜੀਆਂ ਕਿਤਾਬਾਂ ਲਿਖੇਂਗਾ, ਮੇਰਾ ਹਾਲ ਵੀ ਲਿਖੀਂ ਤੇਰੀਆਂ ਕਿਤਾਬਾਂ ਵਿੱਚ। ਸਾਰੇ ਲੋਕ ਪੜ੍ਹਿਆ ਕਰਨਗੇ ਤੇ ਕਿਸੇ ਪਲ ਤੇਰੀ ਕਿਤਾਬ ਵੇਖ ਕੇ ਮੈਂ ਮਾਣ ਨਾਲ ਕਹਾਂਗਾ, ਇਹ ਮੇਰੇ ਯਾਰ ਤੇਜ ਨੇ ਲਿਖੀ ਹੈ। ਇੱਕ ਦਿਨ ਬਸ਼ੀਰਾ ਸਕੂਲੇ ਨਾ ਆਇਆ, ਫਿਰ ਦੂਜੇ ਦਿਨ ਵੀ ਨਾ ਆਇਆ ਤੇ ਐਦਾਂ ਹੀ ਪੰਜ ਸੱਤ ਦਿਨ ਲੰਘ ਗਏ। ਮਲੇਰੀਏ ਬੁਖਾਰ ਦਾ ਮੌਸਮ ਸੀ। ਮੈਂ ਸੋਚਿਆ ਉਸ ਨੂੰ ਬੁਖਾਰ ਚੜ੍ਹ ਗਿਆ ਹੋਣਾ, ਪਰ ਉਹਦਾ ਪਿੰਡ ਮੇਰੇ ਤੋਂ ਤਿੰਨ ਕੋਹ ਦੂਰ ਸੀ। ਮੈਂ ਵੀ ਕੁਝ ਢਿੱਲਾ ਮੱਠਾ ਸਾਂ, ਆਪ ਹੀ ਪਤਾ ਕਰਨ ਨਾ ਜਾ ਸਕਿਆ। ਮੈਂ ਉਡੀਕਦਾ ਰਿਹਾ, ਪਰ ਬਸ਼ੀਰਾ ਫੇਰ ਵੀ ਨਾ ਆਇਆ। ਮੈਨੂੰ ਬੜਾ ਫਿਕਰ ਹੋਇਆ ਤਾਂ ਮੈਂ ਉਹਦੇ ਪਿੰਡ ਚਲਾ ਗਿਆ। ਪਿੰਡ ਦੇ ਬਾਹਰ ਹੀ ਬਸ਼ੀਰਾ ਇੱਕ ਮੱਝ ਚਰਾਂਦਾ ਮਿਲ ਪਿਆ। ਮੈਂ ਉਹਨੂੰ ਪੁੱਛਿਆ, ਬਸ਼ੀਰਿਆ, ਤੂੰ ਸਕੂਲ ਕਿਉਂ ਨਹੀਂ ਆਉਂਦਾ? ਉਹਨੇ ਜਵਾਬ ਦਿੱਤਾ, ਮੇਰੇ ਮੀਏਂ ਨੇ ਮੱਝ ਖਰੀਦ ਲਈ ਐ। ਮੈਨੂੰ ਉਹਦੀ ਗੱਲ ਸਮਝ ਨਹੀਂ ਆਈ। ਮੱਝ ਦਾ ਜੋੜ ਮੇਰੀ ਦੁਨੀਆ ਵਿੱਚ ਦੁੱਧ ਲੱਸੀ ਨਾਲ ਹੀ ਸੀ, ਪਰ ਬਸ਼ੀਰੇ ਦੀ ਦੁਨੀਆ ਵਿੱਚ ਅਤੇ ਕਿੰਨੇ ਹੀ ਹੋਰ ਲੋਕ ਇਸ ਦੁਨੀਆ ਵਿੱਚ ਵੱਸਦੇ ਹੋਣਗੇ ਜਿਨ੍ਹਾਂ ਲਈ ਮੱਝ ਦਾ ਜੋੜ ਦੁੱਧ ਪੀਣ ਨਾਲ ਨਹੀਂ ਸਗੋਂ ਘਰ ਦੇ ਗੁਜ਼ਾਰੇ ਨਾਲ ਹੁੰਦਾ ਹੈ। ਘਰ ਦੇ ਗੁਜ਼ਾਰੇ ਖਾਤਰ ਠੇਕੇਦਾਰ ਕੋਲੋਂ ਸਾਰਾ ਦੁੱਧ ਵੇਚ ਦੇਣ ਨਾਲ ਸੀ, ਸਿੱਪੀ ਸਿੱਪੀ ਦੁੱਧ ਲਈ ਤਰਸਣ ਨਾਲ ਸੀ, ਸਕੂਲੋਂ ਹਟਣ ਤੇ ਬੇਲੀਆਂ ਨਾਲੋਂ ਵਿਛੜਨ ਨਾਲ ਸੀ। ਅਖੀਰ ਵਿੱਚ ਕਹਾਣੀਕਾਰ ਕਹਿੰਦਾ ਹੈ ਕਿ ਬਸ਼ੀਰਿਆ, ਉਹ ਫੁੱਟਬਾਲ ਜਿਹੜਾ ਮੈਂ ਤੈਨੂੰ ਦਿੱਤਾ ਸੀ, ਉਹ ਤੇਰਾ ਪਹਿਲਾ ਤੇ ਅਖੀਰਲਾ ਫੁੱਟਬਾਲ ਸੀ। ਉਹ ਸ਼ਾਇਦ ਹਾਲੇ ਵੀ ਸੁੰਗੜਿਆ ਤੇਰੇ ਦਿਲ ਵਿੱਚ ਕਿਸੇ ਨੁੱਕਰੇ ਅਡੋਲ ਪਿਆ ਹੋਣਾ ਹੈ। ਮੈਂ ਤੈਨੂੰ ਫੁੱਟਬਾਲ ਤਾਂ ਦਿੱਤਾ, ਪਰ ਮੈਂ ਇਕੱਲਾ ਤੈਨੂੰ ਖੇਡਣ ਦੀ ਵਿਹਲ ਨਹੀਂ ਦੇ ਸਕਦਾ। ਤੂੰ ਕਾਲਜ ਨਾ ਜਾ ਸਕਿਆ, ਯੂਨੀਵਰਸਿਟੀ ਦੀ ਟੀਮ ਵਿੱਚ ਨਾ ਜਾ ਸਕਿਆ। ਮੈਂ ਤੇਰਾ ਯਾਰ ਤੇਜ ਲਿਖਣ ਲੱਗ ਪਿਆ ਹਾਂ। ਚੇਤੇ ਹੈ, ਤੂੰ ਕਿਹਾ ਸੀ ਮੇਰਾ ਹਾਲ ਲਿਖੀਂ? ਮੈਂ ਤੇਰਾ ਹਾਲ ਲਿਖਾਂਗਾ, ਸਿਰਫ਼ ਲਿਖਾਂਗਾ ਹੀ ਨਹੀਂ, ਮੈਂ ਆਪਣੀ ਲੇਖਣੀ ਰਾਹੀਂ ਉਸ ਜ਼ਿੰਦਗੀ ਦੇ ਸੰਗਰਾਮ ਕਰਾਂਗਾ ਜਿਸ ਵਿੱਚ ਠੇਕੇਦਾਰ ਸਾਰਾ ਦੁੱਧ ਨਹੀਂ ਚੁੱਕ ਲਿਜਾਣਗੇ, ਬਸ਼ੀਰੇ ਦੁੱਧ ਪੀਣਗੇ ਤੇ ਬਸ਼ੀਰੇ ਬਾਲ ਮਨ ਦੀਆਂ ਉਡਾਰੀਆਂ ਨੂੰ ਇੱਕ ਸੰਗਲ ਵਿੱਚ ਪਾ ਕੇ ਮੱਝ ਨਾਲ ਕੋਈ ਨਹੀਂ ਬੰਨ੍ਹ ਸਕੇਗਾ। Thank you so much.